ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab PCS Adda247 ਦੇ YouTube channel ਦੇ ਉੱਤੇ। ਸੋ ਸ਼ਾਮ ਦੇ 5:30 ਹੋ ਚੁੱਕੇ ਨੇ ਜੀ ਤੇ 5:30 ਆਪਾਂ ਪੰਜਾਬ PCS ਲਈ ਪੰਜਾਬ GK ਦੀ ਇੱਕ ਸੀਰੀਜ਼ ਸਟਾਰਟ ਕੀਤੀ, ਜਿਹਦੇ ਵਿੱਚ ਆਪਾਂ MCQs ਕਰਦੇ ਹੁੰਦੇ ਆ। ਸੋ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਲਓ। ਨਾਲ ਦੀ ਨਾਲ ਹੀ ਸਵੇਰੇ 8:30, 9 ਵਜੇ, 9 ਵਜੇ ਆਪਣੀ ਕਰੰਟ ਅਫੇਅਰ ਦੀ ਕਲਾਸ ਹੁੰਦੀ ਹੈ, ਉਹਨੂੰ ਵੀ ਜ਼ਰੂਰ ਜੁਆਇਨ ਕਰਿਆ ਕਰੋ, ਠੀਕ ਹੈ ਜੀ। ਚਲੋ, ਸੋ ਬਾਕੀ ਟੈਲੀਗ੍ਰਾਮ ਦਾ ਚੈਨਲ ਆਪਣਾ ਪੰਜਾਬ ਅੱਡਾ ਪੀਸੀ 2025, ਇਸ ਟੈਲੀਗ੍ਰਾਮ ਦੇ ਚੈਨਲ ਦੇ ਉੱਤੇ ਇਸ ਕਲਾਸ ਦੀ PDF ਤੇ ਬਾਕੀ ਕਲਾਸਾਂ ਦੀ PDF ਤੁਹਾਨੂੰ ਮਿਲ ਜਾਂਦੀ ਹੈ। ਸੋ ਇਸ ਕਰਕੇ ਇਸ ਟੈਲੀਗ੍ਰਾਮ ਗਰੁੱਪ ਨੂੰ ਵੀ ਜ਼ਰੂਰ ਜੁਆਇਨ ਕਰਕੇ ਰੱਖੋ। ਬਾਕੀ ਸਾਡੇ ਚੈਨਲ ਉੱਤੇ ਜਿਹੜੀਆਂ ਬਾਕੀ ਕਲਾਸਿਸ ਨੇ, ਉਹ ਸਾਰੀਆਂ ਵੀ ਅਟੈਂਡ ਜ਼ਰੂਰ ਕਰਿਆ ਕਰੋ ਜੀ, ਠੀਕ ਹੈ। ਲਓ, ਪੰਜਾਬ GK ਦੀ ਤਿਆਰੀ ਦੇ ਲਈ ਪੰਜਾਬ ਨਾਮਾ ਕਿਤਾਬ ਹੈ, ਜੋ ਪ੍ਰੀ ਤੇ ਮੇਨਸ ਦੇ ਵੀ ਤੁਹਾਡੀ ਹੈਲਪ ਕਰੂਗੀ। ਸੋ ਜੇ ਤੁਸੀਂ ਪੰਜਾਬ PCS ਦੀ ਤਿਆਰੀ ਕਰ ਰਹੇ ਹੋ ਤਾਂ ਤੁਹਾਡੀ ਤਿਆਰੀ ਨੂੰ ਹੋਰ ਜ਼ਿਆਦਾ ਵਧੀਆ ਕਰਨ ਦੇ ਲਈ ਤੁਹਾਡੀ ਤਿਆਰੀ ਦੇ ਮੈਚ ਦੀ ਜਿਹੜੀ ਬੁੱਕ ਉਹ ਹੈ ਪੰਜਾਬ ਨਾਮਾ, ਪੰਜਾਬੀ ਵਿੱਚ ਅਲੱਗ ਹੈ, ਅੰਗਰੇਜ਼ੀ ਵਿੱਚ ਅਲੱਗ ਹੈ। ਇਹਨੂੰ ਆਰਡਰ ਕਰਨ ਦੇ ਲਈ ਤੁਸੀਂ ਉਸ ਨੰਬਰ ਉੱਤੇ ਕਾਲ ਕਰ ਸਕਦੇ ਹੋ। ਆਹ ਤੁਹਾਡੀ ਬੁੱਕ ਦਾ ਪ੍ਰਾਈਸ ਹੈ 499 ਰੁਪਏ, ਯਾਨੀ ਕਿ 500 ਰੁਪਈਆ। ਉੱਤੇ ਕਾਲ ਕਰੋ ਤੇ ਤੁਸੀਂ ਆਪਦੀ ਬੁੱਕ ਨੂੰ ਆਰਡਰ ਕਰ ਸਕਦੇ ਹੋ। ਬਾਕੀ ਮੈਂ ਅਖੀਰ ਤੇ ਦੱਸ ਦੂੰਗਾ ਬੁੱਕ ਕਿਵੇਂ ਆਰਡਰ ਕਰਨੀ ਹੈ, ਠੀਕ ਹੈ। ਚਲੋ, ਸੋ ਪਹਿਲਾ ਕੁਐਸਚਨ ਸਾਡੇ ਕੋਲੇ, The Kirti Kisan Sabha was started in Punjab 1927 by. Kirti Kisan Sabha ਦੀ ਸ਼ੁਰੂਆਤ ਪੰਜਾਬ ਦੇ ਵਿੱਚ 1927 ਦੇ ਵਿੱਚ ਹੋਈ ਸੀਗੀ ਤੇ ਕਿਸ ਦੇ ਦੁਆਰਾ ਇਹ ਕਹਿੰਦੇ ਜੀ ਕੀਤੀ ਗਈ ਹੈ? ਡਾਕਟਰ ਸੈਫੁਦੀਨ ਕਿਚਲੂ ਦੇ ਦੁਆਰਾ, ਭਾਈ ਸੰਤੋਖ ਸਿੰਘ ਦੇ ਦੁਆਰਾ, ਜਾਂ ਫਿਰ ਸ਼ੌਕਤ ਅਲੀ ਦੇ ਦੁਆਰਾ, ਤੇ ਜਾਂ ਫਿਰ ਕਹਿੰਦੇ ਜੀ none of these. Sir, PCS the current affair the class ਹਾਂਜੀ ਅੱਜ ਨਹੀਂ ਲੱਗੀ ਸੀ, ਥੋੜਾ ਕੋਈ ਕੁਝ ਹੋ ਗਿਆ ਸੀ, ਮਤਲਬ ਈਵਨ ਕੋਈ ਮਾੜਾ ਨਾ ਕੋਈ ਚੰਗਾ, ਨਾਰਮਲ ਜੀ ਘਟਨਾ ਹੋਈ ਸੀ, ਸੋ ਜਿਹਦੇ ਕਰਕੇ ਮੈਂ ਕਲਾਸ ਨਹੀਂ ਲੈ ਪਾਇਆ, ਠੀਕ ਹੈ। ਚਲੋ, ਸੋ ਕੌਣ ਸੀਗੇ? ABCD ਚਾਰ ਆਪਸ਼ਨ ਨੇ। ਕਹਿੰਦੇ ਜੀ ਕੀ ਉਹ ਡਾਕਟਰ ਸੈਫੁਦੀਨ ਕਿਚਲੂ। ਹੁਣ ਡਾਕਟਰ ਸੈਫੁਦੀਨ ਕਿਚਲੂ ਜੀ ਦੀ ਗੱਲ ਕਰ ਲਈਏ, ਜੇ ਤੁਹਾਨੂੰ ਯਾਦ ਹੋਵੇ ਥੋੜਾ ਬਹੁਤ, ਜਦੋਂ ਅਸੀਂ ਪੜ੍ਹਦੇ ਆ ਨਾ ਆਪਣੇ ਜਲਿਆਂ ਵਾਲੇ ਬਾਗ ਦੀ ਘਟਨਾ, ਉਦੋਂ ਪਹਿਲਾਂ ਇਹਨਾਂ ਦਾ ਚਰਚਾ ਜ਼ਰੂਰ ਆਉਂਦੀ ਹੈ। ਸੋ ਕੀ ਇਹਨਾਂ ਵਿੱਚੋਂ ਫਿਰ ਆਪਸ਼ਨ ਨੰਬਰ B ਆ ਜਾਊਗਾ ਜੀ, ਜਾਂ ਆਪਸ਼ਨ ਨੰਬਰ ਸਰ ਸਾਡੇ ਕੋਲੇ C ਆ ਜਾਊਗਾ, ਜਾਂ D ਆ ਜਾਊਗਾ? ਸੋ ਆਪਸ਼ਨ ਨੰਬਰ B ਆ ਜਾਊਗਾ, ਭਾਈ ਸੰਤੋਖ ਸਿੰਘ ਜੀ is the correct and correct answer. So B is the right answer, ਠੀਕ ਹੈ ਜੀ। ਚਲੋ, ਵੈਸੇ ਮੈਚ ਵੀ ਚੱਲ ਰਿਹਾ ਕਹਿੰਦੇ ਅੱਜ, ਦੇਖ ਰਹੇ ਹੋ ਕਿ ਨਹੀਂ ਦੇਖ ਰਹੇ ਹੋ? ਅਗਲਾ ਕੁਐਸਚਨ ਸਾਡੇ ਕੋਲੇ, ਸੋ ਪੰਜਾਬ ਰਿਆਸਤੀ ਪ੍ਰਜਾ ਮੰਡਲ ਦੀ ਗੱਲ ਕਰ ਲਈ, ਵਾਸ ਆਫੀਸ਼ੀਅਲੀ ਡਿਕਲੇਅਰਡ ਔਨ। ਪੰਜਾਬ ਰਿਆਸਤੀ ਪ੍ਰਜਾ ਮੰਡਲ ਨੂੰ ਕਦੋਂ ਆਫੀਸ਼ੀਅਲੀ ਡਿਕਲੇਅਰ ਕੀਤਾ ਗਿਆ ਸੀਗਾ, ਇਹ ਕਹਿ ਲਓ ਵੀ ਕਦੋਂ ਇਹਨੂੰ ਬਣਾਇਆ ਗਿਆ ਸੀਗਾ? ਸ਼ਾਬਾਸ਼। ਪੰਜਾਬ ਰਿਆਸਤੀ ਪ੍ਰਜਾ ਮੰਡਲ ਨੂੰ ਕਦੋਂ ਡਿਕਲੇਅਰ ਕੀਤਾ ਗਿਆ ਸੀ ਜਾਂ ਕਦੋਂ ਇਹਨੂੰ ਫਾਊਂਡ ਕੀਤਾ ਗਿਆ ਸੀ?
ਸ਼ਾਬਾਸ਼। 17 ਜੁਲਾਈ 1927 ਨੂੰ, 17 ਜੁਲਾਈ 1928 ਨੂੰ, 10 ਜੁਲਾਈ 1928 ਨੂੰ ਜਾਂ ਫਿਰ 15 ਜੁਲਾਈ 1927 ਨੂੰ। ਸੋ ਕਦੋਂ ਇਹਨੂੰ ਡਿਕਲੇਅਰ ਕੀਤਾ ਗਿਆ ਸੀਗਾ? ਆਨਸਰ ਹੈ ਸਾਡੇ ਕੋਲ ਆਪਸ਼ਨ ਨੰਬਰ ਬੀ, 17 ਜੁਲਾਈ 1928 ਨੂੰ ਪੰਜਾਬ ਰਿਆਸਤੀ ਪ੍ਰਜਾ ਮੰਡਲ ਨੂੰ ਆਫੀਸ਼ੀਅਲੀ ਫਾਊਂਡ ਕੀਤਾ ਗਿਆ ਸੀਗਾ ਜਾਂ ਫਿਰ ਡਿਕਲੇਅਰ ਕੀਤਾ ਗਿਆ ਸੀਗਾ। ਦੋਨੋਂ ਸੇਮ ਹੀ ਗੱਲਾਂ ਹੋਣਗੀਆਂ ਜੀ। ਠੀਕ ਹੈ ਜੀ, ਚਲੋ ਅਗਲੇ ਕੁਐਸਚਨ ਤੇ ਚੱਲਦੇ ਹਾਂ ਆਪਾਂ। ਅਗਲਾ ਕੁਐਸਚਨ, ਡੇਰਾ ਗਾਜ਼ੀ ਖਾਨ ਇੱਕ ਪ੍ਰਿੰਸਲੀ ਸਟੇਟ ਰਹੀ ਸੀ, ਉਹ ਕਿਹੜੀ ਡਿਵੀਜ਼ਨ ਦੇ ਅੰਡਰ ਆਉਂਦੀ ਹੈ? ਹੁਣ ਡੇਰਾ ਗਾਜ਼ੀ ਖਾਨ ਅੱਜ ਦੀ ਗੱਲ ਨਹੀਂ ਹੈਗੀ, ਆਜ਼ਾਦੀ ਤੋਂ ਪਹਿਲਾਂ ਦੀ ਗੱਲ ਹੈ। ਤੇ ਆਜ਼ਾਦੀ ਤੋਂ ਪਹਿਲਾਂ ਜਿਹੜਾ ਆਪਣਾ ਪੰਜਾਬ ਇਹਦੇ ਟੋਟਲ ਕਿੰਨੀਆਂ ਆਪਣੇ ਕਿੰਨੀਆਂ ਡਿਵੀਜ਼ਨਾਂ ਸੀਗੀਆਂ? ਸੋ ਇਸ ਦੀਆਂ ਟੋਟਲ 5 ਡਿਵੀਜ਼ਨ ਸੀਗੀਆਂ। ਤੇ ਲਾਹੌਰ ਡਿਵੀਜ਼ਨ, ਜਲੰਧਰ ਡਿਵੀਜ਼ਨ, ਮੁਲਤਾਨ ਡਿਵੀਜ਼ਨ ਜਾਂ ਫਿਰ ਰਾਵਲਪਿੰਡੀ ਡਿਵੀਜ਼ਨ। ਸੋ ਡੇਰਾ ਗਾਜ਼ੀ ਖਾਨ ਸਾਨੂੰ ਕਿਹੜੀ ਡਿਵੀਜ਼ਨ ਦੇ ਅੰਡਰ ਦੇਖਣ ਨੂੰ ਮਿਲਦਾ ਹੈ? ਠੀਕ ਹੈ, PSSSB ਲਈ ਇੰਨੇ ਇੰਪੋਰਟੈਂਟ ਨਹੀਂ ਹੁੰਦੇ। ਜੇ ਤੁਸੀਂ PSSSB ਦੀ ਤਿਆਰੀ ਕਰਨੀ ਹੈ ਤਾਂ ਮੇਰੀ ਕਲਾਸ 4 ਵਜੇ ਪੰਜਾਬ ਅੱਡਾ ਦੇ ਚੈਨਲ ਤੇ ਹੁੰਦੀ ਹੈ, ਉਹਨੂੰ ਜ਼ਰੂਰ ਅਟੈਂਡ ਕਰ ਲਿਆ ਕਰੋ। ਠੀਕ ਹੈ, ਚਲੋ ਕਰਦੇ ਆਨਸਰ ਆਪਾਂ। ਸੋ ਕੀ ਆ ਜਾਊਗਾ? ਮੁਲਤਾਨ ਡਿਵੀਜ਼ਨ। ਸੋ ਜੇ ਮੈਨੂੰ ਮੈਪ ਦੀ ਗੱਲ ਕਰਾਂ, ਹਾਂ, ਆਜ਼ਾਦੀ ਤੋਂ ਪਹਿਲਾਂ ਪੰਜਾਬ ਦੇ ਵਿੱਚ 5 ਡਿਵੀਜ਼ਨਾਂ ਸੀਗੀਆਂ, ਜਿਨ੍ਹਾਂ ਵਿੱਚੋਂ ਡੇਰਾ ਗਾਜ਼ੀ ਖਾਨ ਜਿਹੜਾ ਸੀਗਾ ਉਹ ਇਸ ਏਰੀਏ ਵਿੱਚ ਹੈ ਤੇ ਸਾਡੇ ਕੋਲੇ ਮੁਲਤਾਨ ਡਿਵੀਜ਼ਨ ਪੈਂਦੀ ਹੈ। ਠੀਕ ਹੈ, ਮੁਲਤਾਨ ਹੋ ਗਈ ਸਾਡੇ ਕੋਲੇ, ਰਾਵਲਪਿੰਡੀ ਹੋ ਗਈ ਦੂਜੀ ਡਿਵੀਜ਼ਨ, ਲਾਹੌਰ ਤੀਜੀ ਡਿਵੀਜ਼ਨ ਆ ਗਈ। क्लास है आपकी कितने बजे और होगा देख लेना, उन्होंने मुझे दे दिया। ਚਲੋ ਠੀਕ ਹੈ, ਸੋ ਕਿਹੜਾ ਆ ਗਿਆ ਜੀ ਸਾਡੇ ਕੋਲੇ? ਮੁਲਤਾਨ, ਆਪਣਾ ਰਾਵਲਪਿੰਡੀ, ਲਾਹੌਰ, ਜਲੰਧਰ ਤੇ ਅੰਬਾਲਾ, ਇਹ 5 ਡਿਵੀਜ਼ਨਾਂ ਸੀਗੀਆਂ ਆਜ਼ਾਦੀ ਤੋਂ ਪਹਿਲਾਂ ਜੀ। ਠੀਕ ਹੈ, ਚਲੋ ਅਗਲੇ ਕੁਐਸਚਨ ਦੇ ਉੱਤੇ। ਆਫਟਰ ਦਾ ਮੁਗਲਸ, ਮੁਗਲਾਂ ਤੋਂ ਬਾਅਦ ਪੰਜਾਬ ਦੇ ਉੱਤੇ ਅਕਸਰ ਕਿਸ ਨੇ ਹਮਲੇ ਕੀਤੇ? ਆਪਾਂ ਪੜ੍ਹਿਆ ਸੀ ਨਾ, ਨਾਦਰ ਸ਼ਾਹ, ਅਹਿਮਦ ਸ਼ਾਹ ਅਬਦਾਲੀ। ਸੋ ਕਹਿੰਦੇ ਈਰਾਨੀ ਸੀਗੇ, ਤੁਰਕੀ ਸੀਗੇ, ਦੁਰਾਨੀ ਸੀਗੇ ਜਾਂ ਫਿਰ ਗ੍ਰੀਕ ਸੀਗੇ। ਕਿਸ ਨੇ ਜ਼ਿਆਦਾ ਹਮਲੇ ਕੀਤੇ ਸੀ ਸਾਡੇ ਪੰਜਾਬ ਦੇ ਉੱਤੇ ਮੁਗਲਾਂ ਤੋਂ ਬਾਅਦ? ਸ਼ਾਬਾਸ਼, ਕਰੋ ਜੀ ਆਨਸਰ। ਸੋ ਆਨਸਰ ਕੀ ਆ ਜਾਊਗਾ ਸਰ? ਆਪਸ਼ਨ ਨੰਬਰ ਸੀ, ਦੁਰਾਨੀ। ਹਾਂ, ਦੁਰਾਨੀਆਂ ਨੇ ਹਮਲੇ ਕੀਤੇ ਸੀਗੇ। ਵੈਰੀ ਗੁੱਡ, ਸ਼ਾਬਾਸ਼। ਅਗਲਾ ਕੁਐਸਚਨ ਸਾਡੇ ਕੋਲੇ, so what measures were taken by the Indian and Punjab government? ਕਹਿੰਦੇ ਪੰਜਾਬ ਤੇ ਭਾਰਤ ਦੀ ਸਰਕਾਰ ਨੇ ਕਿਹੜੇ ਕਿਹੜੇ ਇਦਾਂ ਦੇ ਸਟੈਪ ਲਏ ਜਦੋਂ 1947 ਦੇ ਵਿੱਚ ਪਾਰਟੀਸ਼ਨ ਹੋਈ ਤੇ ਜਿਹੜੇ ਰਿਫਿਊਜੀ ਆਏ ਸੀਗੇ ਉਹਨਾਂ ਨੂੰ ਦੁਬਾਰਾ ਤੋਂ ਰੀਹੈਬਿਲਿਟੇਟ ਕੀਤਾ ਜਾਵੇ, ਯਾਨੀ ਕਿ ਉਹਨਾਂ ਨੂੰ ਦੁਬਾਰਾ ਤੋਂ ਕਿਵੇਂ ਰੱਖਿਆ ਜਾਵੇ, ਉਹਨਾਂ ਦੇ ਰਹਿਣ ਸਹਿਣ ਕਰਨ ਦਾ ਜਿਹੜਾ ਪ੍ਰੋਪਰ ਪ੍ਰੋਸੈਸ ਸੀਗਾ, ਉਹ ਕਹਿੰਦੇ ਜੀ ਕਿਹੜੇ ਕਿਹੜੇ ਸਟੈਪ ਉਹਦੇ ਵਿੱਚ ਲਏ ਗਏ ਸੀਗੇ। ਠੀਕ ਹੈ, ਸੋ ਸਟੈਪ ਦੀ ਗੱਲ ਕਰ ਲਈਏ, ਪਹਿਲੀ ਗੱਲ ਤਾਂ ਸੈਟਿੰਗ ਅਪ ਕੈਂਪ, ਕੈਂਪ ਵਗੈਰਾ ਬਣਾਏ ਸੀਗੇ ਟੈਂਪਰੇਰੀ ਸਟੇ ਦੇ ਲਈ ਤੇ ਉਹਨਾਂ ਨੂੰ ਫੂਡ ਤੇ ਮੈਡੀਕਲ ਏਡ ਪ੍ਰੋਵਾਈਡ ਕੀਤੀ ਗਈ ਸੀ, ਯਾਨੀ ਕਿ ਉਹਨਾਂ ਨੂੰ ਦਵਾਈਆਂ ਵਗੈਰਾ ਦਿੱਤੀਆਂ ਗਈਆਂ ਤੇ ਟੈਂਪਰੇਰੀ ਉਹਨਾਂ ਨੂੰ ਰੱਖਿਆ ਵੀ ਗਿਆ ਸੀਗਾ। ਦੂਜੇ ਨੰਬਰ ਤੇ ਉਹਨਾਂ ਨੂੰ ਜ਼ਮੀਨਾਂ ਦਿੱਤੀਆਂ ਗਈਆਂ ਸੀਗੀਆਂ। ਤੀਜੇ ਨੰਬਰ ਤੇ ਕਹਿੰਦੇ ਜੀ ਉਹਨਾਂ ਨੂੰ ਵਾਪਸ ਭੇਜ ਦਿੱਤਾ ਸੀਗਾ ਵੀ ਜਿੱਥੋਂ ਤੁਸੀਂ ਆਏ ਹੋ, ਅਸੀਂ ਤੁਹਾਨੂੰ ਰੱਖਣਾ ਹੀ ਨਹੀਂਗਾ। ਤੇ ਚੌਥੇ ਨੰਬਰ ਤੇ ਐਸਟੈਬਲਿਸ਼ਮੈਂਟ ਆਫ ਇੰਸਟੀਟਿਊਸ਼ਨਸ, ਬਹੁਤ ਸਾਰੇ ਨਵੇਂ ਨਵੇਂ ਇੰਸਟੀਟਿਊਸ਼ਨਸ ਬਣਾਏ ਗਏ, ਜਿਵੇਂ ਕਿ ਔਰਫਨੇਜ ਵਗੈਰਾ ਹੋ ਗਿਆ ਜਾਂ ਨਾਰੀ ਕਿਚਨ ਹੋ ਗਿਆ, ਵੀ ਉਹਨਾਂ ਨੂੰ ਇਕੱਠਿਆ ਰੱਖ ਕੇ ਉਹਨਾਂ ਨੂੰ ਖਾਣਾ ਵਗੈਰਾ ਵੀ ਦਿੱਤਾ ਜਾਵੇ। ਸੋ ਇਹਨਾਂ ਵਿੱਚੋਂ ਦੇਖਿਆ ਜਾਵੇ ਤਾਂ ਵਾਪਸ ਭੇਜਣ ਵਾਲਾ ਪ੍ਰੋਸੈਸ ਤਾਂ ਸੀਗਾ ਨਹੀਂ, ਸੋ ਤੀਜਾ ਆਪਸ਼ਨ ਤਾਂ ਨਹੀਂ ਆਊਗਾ। ਜੇ ਤੀਜਾ ਆਪਸ਼ਨ ਨਹੀਂ ਆਊਗਾ ਤਾਂ ਆਨਸਰ ਮੇਰੇ ਕੋਲ ਕੀ ਆ ਜਾਊਗਾ? ਡੀ ਵੀ ਨਹੀਂ ਆਊਗਾ ਮੇਰੇ ਕੋਲ, ਆਨਸਰ ਏ ਵੀ ਨਹੀਂ ਆਊਗਾ। ਹੁਣ ਗੱਲ ਫਸ ਗਈ ਜੀ ਬੀ ਤੇ ਸੀ ਦੇ ਉੱਤੇ। ਸੋ ਪਹਿਲੀ ਸਟੇਟਮੈਂਟ ਵੀ ਸਹੀ ਆ, ਦੂਜੀ ਵੀ ਤੇ ਚੌਥੀ ਵੀ। ਆਨਸਰ ਕੀ ਆ ਗਿਆ? Option number C is the correct and correct answer, ਠੀਕ ਹੈ। ਈ ਬੁੱਕ ਦਾ ਮੈਂ ਕਰਵਾ ਦੇਣਾ ਹੈ, ਈ ਬੁੱਕ ਵਾਲਿਆਂ ਨੂੰ ਨਹੀਂ ਮਿਲੀ ਬੱਚੇ, ਟੈਨਸ਼ਨ ਨਾ ਲਓ, ਈ ਬੁੱਕ ਮਿਲ ਜੂਗੀ। ਚਲੋ, ਆਨਸਰ ਸਾਡੇ ਕੋਲ ਕੀ ਆ ਗਿਆ? Option number C is the correct answer. E book ਮੈਂ ਸਾਰਿਆਂ ਦੇ ਹਜੇ ਲਗਵਾਉਣੀ ਹੈ ਜੀ। ਚਲੋ, Which law officially transferred the management of Sikh Gurdwara to SGPC? ਕਿਸ ਕਾਨੂੰਨ ਨੇ ਜੋ ਗੁਰਦੁਆਰੇ ਸੀ ਉਹਨਾਂ ਦਾ ਜਿਹੜਾ ਟਰਾਂਸਫਰ ਆ, ਮਤਲਬ ਕਿ ਗੁਰਦੁਆਰਿਆਂ ਦਾ ਕੰਟਰੋਲ ਐਸਜੀਪੀਸੀ ਨੂੰ ਦੇ ਦਿੱਤਾ ਸੀਗਾ? ਹਾਲਾਂਕਿ ਐ ਸੀਗਾ ਨਾ, ਐਸਜੀਪੀਸੀ ਕੋਲ ਪਹਿਲਾਂ ਗੁਰਦੁਆਰਿਆਂ ਦਾ ਕੰਟਰੋਲ ਨਹੀਂ ਸੀਗਾ, ਬਹੁਤ ਸੰਘਰਸ਼ ਕੀਤਾ ਗਿਆ, ਉਦੋਂ ਬਾਅਦ ਜਾ ਕੇ ਕਿਤੇ ਗੁਰਦੁਆਰਿਆਂ ਦਾ ਕੰਟਰੋਲ ਐਸਜੀਪੀਸੀ ਦੇ ਕੋਲ ਆਇਆ। ਸੋ ਐਸਜੀਪੀਸੀ ਦੇ ਕੋਲੇ ਕਿਹੜੇ ਲਾਅ ਦੇ ਰਾਹੀਂ ਆਇਆ ਸੀਗਾ? ਸਿੱਖ ਰਿਫਾਰਮ ਐਕਟ ਦੇ ਰਾਹੀਂ, ਦਾ ਪੰਜਾਬ ਗੁਰਦੁਆਰਾ ਐਕਟ 1930 ਦੇ ਰਾਹੀਂ, ਦਾ ਗੁਰਦੁਆਰਾ ਰਿਫਾਰਮ ਐਕਟ 1925 ਦੇ ਰਾਹੀਂ ਜਾਂ ਫਿਰ ਦਾ ਸਿੱਖ ਆਟੋਨਮੀ ਐਕਟ 1947। ਸੋ ਕਿਹੜੇ ਐਕਟ ਦੇ ਰਾਹੀਂ? ਸਰ, ਆਪਸ਼ਨ ਨੰਬਰ ਸੀ, ਦਾ ਗੁਰਦੁਆਰਾ ਰਿਫਾਰਮ ਐਕਟ 1925। ਇਹਨੂੰ ਅਸੀਂ ਐਸਜੀਪੀਸੀ ਐਕਟ ਦੇ ਨਾਮ ਨਾਲ ਵੀ ਜਾਣਦੇ ਹਾਂ। ਹਾਂਜੀ, ਰੋਜ਼ ਕਲਾਸ ਹੋਇਆ ਕਰੂਗੀ ਪੰਜਾਬ ਜੀਕੇ ਦੀ, don't worry, tension ਨਾ ਲਓ, ਮੈਂ ਰੋਜ਼ ਕਲਾਸ ਲਿਆ ਕਰੂੰਗਾ, ਠੀਕ ਹੈ। ਚਲੋ, ਅਗਲੇ ਕੁਐਸਚਨ ਤੇ ਆਉਂਦੇ ਆਪਾਂ। Which of the following are true about Maharaja Ranjit Singh's early life? Maharaja Ranjit Singh ji the early life ਦੇ ਬਾਰੇ ਹੇਠ ਲਿਖਿਆਂ ਵਿੱਚੋਂ ਕਿਹੜੀ ਸਟੇਟਮੈਂਟ ਸਹੀ ਹੈ? ਸੋ ਪਹਿਲੀ ਸਟੇਟਮੈਂਟ ਸਾਡੇ ਕੋਲ ਕੀ ਕਹਿੰਦੀ ਹੈ? He was born in Gujranwala in 1780। 1780 ਵਿੱਚ ਕਹਿੰਦੇ ਗੁਜਰਾਂਵਾਲਾ ਵਿਖੇ ਜਨਮ ਹੁੰਦਾ ਆ। ਹਾਂਜੀ ਸਰ, ਹੋਇਆ ਸੀਗਾ। ਉਹਨਾਂ ਦੇ ਜਿਹੜਾ ਬਚਪਨ ਦਾ ਨਾਮ ਸੀਗਾ ਰਣਜੀਤ ਸਿੰਘ ਦਾ, ਉਹਨਾਂ ਦੇ ਪਿਤਾ ਦੁਆਰਾ ਦਿੱਤਾ ਗਿਆ ਸੀਗਾ। ਹਾਂਜੀ ਸਰ, ਬਿਲਕੁਲ ਸਹੀ ਹੈ। ਉਹਨਾਂ ਦੀ ਖੱਬੀ ਅੱਖ ਦੀ ਨਿਗਾਹ ਜਿਹੜੀ ਆ ਉਹ ਸਮਾਲ ਪੌਕਸ ਦੇ ਕਰਕੇ ਗਈ ਸੀ। ਇਹ ਕੱਲ ਵੀ ਕੁਐਸਚਨ ਕੀਤਾ ਸੀ ਮੈਨੂੰ ਲੱਗਦਾ ਨਾ। ਹਾਂ, 1, 2, 3, ਹਾਂ, ਕੱਲ ਵੀ ਕੀਤਾ ਸੀ I hope. ਹਾਂ, ਬੀ ਆਪਸ਼ਨ ਆ ਜਾਊਗਾ। ਇਹ ਕਿਵੇਂ ਆ ਗਿਆ ਚੰਦਰਾ ਦੁਆਰਾ? ਚਲੋ ਕੋਈ ਚੱਕਰ ਨਹੀਂ। ਅਗਲੇ question, Punjab has been known by the several names in the history. ਕਹਿੰਦੇ ਇਤਿਹਾਸ ਦੇ ਵਿੱਚ ਪੰਜਾਬ ਕਾਫੀ ਸਾਰੇ ਨਾਮਾਂ ਦੇ ਨਾਲ ਨਾਲ ਜਾਣਿਆ ਜਾਂਦਾ ਸੀਗਾ। ਸੋ ਹੇਠ ਲਿਖਿਆਂ ਵਿੱਚੋਂ ਉਹ ਕਿਹੜੇ ਕਿਹੜੇ ਨਾਮ ਆ ਜਿਨ੍ਹਾਂ ਦੇ ਨਾਮ ਨਾਲ ਪੰਜਾਬ ਨੂੰ ਜਾਣਿਆ ਜਾਂਦਾ ਸੀਗਾ?
ਸੋ ਦੱਸੋ ਕਿਹੜੇ ਕਿਹੜੇ ਨਾਮ ਨੇ? ਪੰਚਨਦ, ਸਪਤ ਸਿੰਧੂ, ਤਕਸ਼ਿਲਾ ਜਾਂ ਫਿਰ ਪੈਂਟੋਪੋਟਾਮੀਆ? ਹਾਂ, ਕੱਲ੍ਹ ਵਾਲਾ ਸੀਗਾ, ਕੋਈ ਨਹੀਂ, ਇੱਕ ਅੱਧਾ ਆ ਜਾਂਦਾ ਹੁੰਦਾ। ਸੋ ਕਿਹੜੇ ਨਾਮ ਦੇ ਨਾਲ ਪੰਜਾਬ ਨੂੰ ਇਤਿਹਾਸ ਦੇ ਵਿੱਚ ਜਾਣਿਆ ਜਾਂਦਾ ਸੀਗਾ? ਪੰਚਨਦ ਕਹਿੰਦੇ ਸੀਗੇ, ਹਾਂਜੀ ਸਰ। ਸਪਤ ਸਿੰਧੂ ਕਹਿੰਦੇ ਸੀਗੇ, ਹਾਂਜੀ। ਪੈਂਟੋਪੋਟਾਮੀਆ ਕਹਿੰਦੇ ਸੀਗੇ, ਹਾਂਜੀ, ਲੇਕਿਨ ਤਕਸ਼ਿਲਾ ਨਹੀਂ ਸੀ ਕਹਿੰਦੇ। So option number B is the correct and correct answer. ਸਾਰਿਆਂ ਦੇ B ਆਈ ਜਾਂਦੇ ਚ, ਕੀ ਚੱਕਰ ਹੈ? ਚਲੋ ਕੋਈ ਨਹੀਂ। During the reign of Maharaja Ranjit Singh, Lahore kingdom extended to multiple regions. ਬਹੁਤ ਸਾਰੇ ਏਰੀਏ ਤੱਕ ਫੈਲੀ ਹੋਈ ਸੀਗੀ ਲਾਹੌਰ ਡਿਵੀਜ਼ਨ, ਜਾਂ ਕਹ ਲਓ ਲਾਹੌਰ ਜਿਹੜਾ ਦਰਬਾਰ ਸੀਗਾ, ਲਾਹੌਰ ਕਿੰਗਡਮ। ਹੇਠ ਲਿਖਿਆਂ ਵਿੱਚੋਂ ਕਿਹੜੇ ਕਿਹੜੇ ਏਰੀਏ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦਾ ਹਿੱਸਾ ਸਨ? ਹਾਂਜੀ, ਕਿਹੜੇ ਕਿਹੜੇ? ਜੰਮੂ, ਸਿੰਧ, ਕਸ਼ਮੀਰ, ਲੱਦਾਖ। ਕੀ ਇਹਨਾਂ ਵਿੱਚੋਂ ਜੰਮੂ ਸੀ, ਸਿੰਧ ਸੀ, ਕਸ਼ਮੀਰ ਸੀ, ਲੱਦਾਖ ਸੀ? ਸੋ ਕਿਹੜਾ ਨਹੀਂ ਸੀਗਾ? ਹਾਂਜੀ, ਸ਼ਾਬਾਸ਼, ਕਰੋ ਆਨਸਰ। ਹਾਂ, ਨਲੰਦਾ ਯੂਨੀਵਰਸਿਟੀ ਸੀਗੀ, ਇਹਦੇ ਬਾਰੇ ਜ਼ਰੂਰ ਪੜਾਂਗੇ ਆਪਾਂ। Nalanda was a university, ਸਹੀ ਹੈ ਜੀ। ਸੋ ਆਪਸ਼ਨ ਕੀ ਆ ਜਾਊਗਾ? ਆਪਸ਼ਨ ਆ ਗਿਆ, ਆਪਸ਼ਨ ਨੰਬਰ ਸੀ ਆਊਗਾ, ਬੀ ਨਹੀਂ ਆਊਗਾ। ਦੇਖੋ, ਜੰਮੂ ਕਸ਼ਮੀਰ ਹਾਂਜੀ ਸੀਗਾ, ਲੱਦਾਖ ਵੀ ਸੀਗਾ, ਲੇਕਿਨ ਸਿੰਧ ਨਹੀਂ ਸੀਗਾ। ਸੋ ਸਿੰਧ ਕਾਫੀ ਦੂਰ ਰਹਿ ਜਾਂਦਾ, ਸੋ ਇਸ ਕਰਕੇ ਆਪਸ਼ਨ ਨੰਬਰ ਬੀ, ਮਤਲਬ ਦੂਜਾ ਆਪਸ਼ਨ ਨਹੀਂ ਆਊਗਾ। ਦੂਜਾ ਹਟਾ ਦਈਏ ਤਾਂ ਆਪਸ਼ਨ ਨੰਬਰ ਸੀ ਸਾਡੇ ਕੋਲੇ ਬਣ ਜਾਂਦਾ ਹੈ। ਸੋ ਸੀ ਆਊਗਾ ਜੀ। ਅਗਲਾ, ਸੋ ਆਹ ਦੇਖੋ ਮੈਪ, ਸਿੰਧ ਜਿਹੜਾ ਹੈਗਾ ਸਾਡੇ ਕੋਲ ਆ ਪੈ ਗਿਆ। ਦੇਖੋ ਜੀ, ਸਿੰਧ ਵਾਲਾ ਏਰੀਆ ਨਹੀਂ ਸੀਗਾ, ਮੁਲਤਾਨ ਸੀਗਾ, ਪਿਸ਼ਾਵਰ ਸੀਗਾ, ਜੰਮੂ ਐਂਡ ਕਸ਼ਮੀਰ, ਲੱਦਾਖ, ਇਧਰੋਂ ਸਤਲੁਜ, ਸੋ ਇੰਨਾ ਏਰੀਆ ਸੀਗਾ, ਯਾਨੀ ਕਿ ਸਿੰਧ ਨਹੀਂ ਸੀਗਾ। ਯਾਦ ਰੱਖਿਓ, ਜਿਨ੍ਹਾਂ ਨੇ ਡੀ ਲਾਇਆ ਉਹਨਾਂ ਦਾ ਬਈ ਗਲਤ ਹੋ ਗਿਆ, ਠੀਕ ਹੈ। ਚਲੋ ਅਗਲਾ question, which of the following events contribute to Punjab becoming a part of the British Empire? ਹੇਠ ਲਿਖਿਆ ਵਿੱਚੋਂ ਕਿਹੜਾ ਇਦਾਂ ਦਾ ਇਵੈਂਟ ਸੀਗਾ ਜਿਸਨੇ ਪੰਜਾਬ ਨੂੰ ਗੋਰਿਆਂ ਦੇ ਕੋਲ, ਪਹਿਲਾਂ ਵੀ ਉਹਨਾਂ ਦੇ ਕੰਟਰੋਲ ਦੇ ਵਿੱਚ ਚਲਾ ਗਿਆ ਸੀ? ਕਿਹੜੇ ਇਵੈਂਟ ਦੇ ਰਾਹੀਂ ਪੰਜਾਬ ਗੋਰਿਆਂ ਦੇ ਅੰਡਰ ਜਾ ਚੁੱਕਾ ਸੀ? Treaty of Amritsar, Anglo Sikh War, Second Anglo Sikh War. ਹਾਂਜੀ ਦੱਸੋ, First Anglo Sikh War, Second Anglo Sikh War ਜਾਂ ਫਿਰ ਟ੍ਰੀਟੀ ਆਫ ਅੰਮ੍ਰਿਤਸਰ? ਕਿਹੜੀ ਘਟਨਾ ਤੋਂ ਬਾਅਦ ਅੰਗਰੇਜ਼ਾਂ ਦੁਆਰਾ ਪੰਜਾਬ ਨੂੰ ਹਥਿਆ ਲਿਆ ਗਿਆ ਸੀਗਾ? ਸੋ ਕਿਹੜਾ ਉਹ ਸੀਗਾ? ਸੋ ਕਹਿੰਦੇ ਆਨਸਰ ਆ ਜਾਊਗਾ ਆਪਸ਼ਨ ਨੰਬਰ ਸੀ। ਕਿਉਂ? ਕਿਉਂਕਿ ਅੰਮ੍ਰਿਤਸਰ ਦੀ ਟ੍ਰੀਟੀ ਤਾਂ ਬਾਈ 1809 ਚ ਹੋਈ ਸੀਗੀ, ਅੰਗਰੇਜ਼ਾਂ ਨੇ 1849 ਦੇ ਵਿੱਚ ਪੰਜਾਬ ਨੂੰ ਆਪਣੇ ਕੰਟਰੋਲ 'ਚ ਲਿਆ। ਪਹਿਲੀ ਐਂਗਲੋ ਸਿੱਖ ਵਾਰ 1845 ਤੋਂ 1846 ਤੱਕ ਹੋਈ ਸੀਗੀ, ਸੋ ਇਹ ਵੀ ਨਹੀਂ ਆਊਗਾ। ਤੇ ਦੂਜੀ ਐਂਗਲੋ ਸਿੱਖ ਵਾਰ 1848 ਤੋਂ 1849 ਤੱਕ ਸੀਗੀ। ਸੋ ਇਸ ਕਰਕੇ option number B is the correct and correct answer. ਜਿਨ੍ਹਾਂ ਨੇ A ਲਾਇਆ, ਸੌਰੀ C ਲਾਇਆ, ਗਲਤ ਹੋ ਗਿਆ, ਹੈ ਨਾ? ਗਲਤ ਹੋ ਗਿਆ ਜੀ। ਚਲੋ ਜੀ, ਸੋ ਇਹ ਸੀ ਆਪਣੇ ਕੋਲੇ ਅੱਜ ਦੇ ਕੁਝ ਕੁਐਸਚਨ। ਅੱਜ ਕਲਾਸ ਛੋਟੀ ਸੀਗੀ ਕਿਉਂਕਿ ਸਾਰੇ ਲੋਕੀ ਮੈਚ ਵੱਲੋਂ ਹੋਏ ਨੇ, ਸੋ ਅਸੀਂ ਵੀ ਜਾ ਕੇ ਥੋੜਾ ਮੈਚ ਦੇਖ ਲਈ। ਹਾਂ, ਪੰਜਾਬ ਨਾਮਾ ਕਿਤਾਬ ਜਿਨ੍ਹਾਂ ਨੇ ਆਰਡਰ ਕਰਤੀ ਹੈ, ਗੁੱਡ ਹੈ।
ਜਿਨ੍ਹਾਂ ਨੇ ਆਰਡਰ ਕੀਤੀ, ਜਲਦੀ ਪਹੁੰਚ ਜਾਊਗੀ। ਜੇ ਆਰਡਰ ਨਹੀਂ ਕੀਤੀ ਤਾਂ ਬਾਈ ਇਹਨੂੰ ਆਰਡਰ ਕਰ ਦਿਓ, ਤੁਹਾਡੀ ਪੰਜਾਬ GK ਨੂੰ ਬਹੁਤ ਸਟਰੋਂਗ ਕਰੂਗੀ, ਮੈਂ ਵਿਸ਼ਵਾਸ ਦਿਵਾਉਣਾ ਆ। ਕਿਤਾਬ ਜਦੋਂ ਪਹੁੰਚੂਗੀ, ਤੁਸੀਂ ਕਹੋਗੇ, "ਸਰ, ਸਵਾਦ ਆ ਗਿਆ ਜੀ।" ਮਤਲਬ ਇੰਨਾ ਸੋਹਣਾ ਕੰਟੈਂਟ ਆ ਪ੍ਰੀ ਪਲੱਸ ਮੇਨਸ ਦੇ ਲਈ। ਤੇ ਜਿਹੜੇ ਬੱਚਿਆਂ ਕੋਲ ਪਹੁੰਚੀ, ਉਹ ਰਿਵਿਊ ਜ਼ਰੂਰ ਦੇ ਕੇ ਜਾਓ ਵੀ ਕਿੱਦਾਂ ਦੀ ਕਿਤਾਬ ਲੱਗੇ, ਠੀਕ ਹੈ? ਸੋ ਪ੍ਰਾਈਸਿੰਗ ਬਹੁਤ ਜੈਨੂਅਨ ਜੀ ਆ, 500 ਰੁਪਏ ਦੀ ਕਿਤਾਬ ਆ, ਐਡੀ ਮੋਟੀ ਕਿਤਾਬ ਆ, ਥਿਊਰੀ ਡਿਟੇਲ ਦੇ ਵਿੱਚ ਦੱਸੀ ਗਈ ਹੈ ਤੇ ਨੰਬਰ ਦਿੱਤਾ ਗਿਆ, ਕਾਲ ਕਰਕੇ ਤੁਸੀਂ ਬੁੱਕ ਆਰਡਰ ਕਰ ਸਕਦੇ ਹੋ, ਠੀਕ ਹੈ ਜੀ? ਸੋ ਅੱਜ ਦੇ ਲਈ ਇੰਨਾ ਹੀ ਬਹੁਤ ਆ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ।